ਇਹ ਪ੍ਰੇਮ ਵਿਆਹ ਦੇ ਖਿਲਾਫ ਮਤਾ ਨਹੀਂ ਪਾਇਆ। ਜਿਹੜਾ ਮਤਾ ਪਾਇਆ ਗਿਆ, ਇਹ ਜਿਹੜੀ ਘਟਨਾ ਹੋਈ ਹੈ, ਇੱਕੋ ਪਰਿਵਾਰ ਦੇ ਚਾਚੀ ਤੇ ਭਤੀਜੀ ਭੱਜ, ਮਤਲਬ ਘਰੋਂ ਨਿਕਲ ਕੇ ਆਪਸ ਵਿੱਚ ਉਹਨਾਂ ਨੇ ਪ੍ਰੇਮ ਵਿਆਹ ਕਰਵਾ ਲਿਆ, ਜੋ ਮੰਨ ਲਓ ਕੋਰਟ ਨੇ ਮਾਨਤਾ ਵੀ ਦੇ ਦਿੱਤੀ ਹੈ। ਪਰ ਜਿਹੜਾ ਸਾਡਾ ਸਮਾਜ ਹੈ, ਉਹ ਇਹੋ ਜਿਹੀਆਂ ਚੀਜ਼ਾਂ ਤੋਂ ਮਤਲਬ ਕਿ ਨਿਖੇਧੀ ਕਰਦਾ। ਤੇ ਦੂਜੀ ਜਿਹੜੀ ਮੇਨ ਮਤਲਬ ਕਿ ਕਾਰਨ ਹੈ, ਇਹ ਆਹਮੋ ਸਾਹਮਣੇ ਪਰਿਵਾਰ ਘਰ ਨੇ। ਨੇੜਲੇ ਤੇੜਲੇ ਦੇ ਜਿਹੜੇ ਪਿੰਡਾਂ ਦੇ ਜਿਹੜੇ ਚਾਰ ਪੰਜ ਸਾਡੇ ਆਲੇ ਦੁਆਲੇ ਵਿਚਰਦੇ ਨੇ, ਉਹਨਾਂ 'ਚ ਵੀ ਆਪਾਂ ਇਹੀ ਲਿਖਿਆ ਮਤੇ ਦੇ ਵਿੱਚ ਵੀ ਨੇੜਲੇ ਪਿੰਡਾਂ ਦੇ ਵਿੱਚ ਵੀ ਉਹਨਾਂ ਦਾ ਬਾਈਕਾਟ ਕੀਤਾ ਜਾਵੇ, ਉੱਥੇ ਨਹੀਂ ਰਹਿਣ ਦਿੱਤਾ ਜਾਵੇਗਾ।
ਫੈਸਲਾ ਬਹੁਤ ਵਧੀਆ ਲਿਆ ਗਿਆ, ਸਾਰੀ ਪਿੰਡ ਕੀ ਭਲਾਈ ਵਾਸਤੇ ਫੈਸਲਾ ਲਿਆ ਗਿਆ ਜੀ। ਅੱਜ ਜੋ ਵੀ ਬੇਟੀਆਂ, ਉਹਨਾਂ ਵਾਸਤੇ ਵੀ ਫੈਸਲਾ ਲਿਆ ਗਿਆ ਜੀ। ਇਹ ਬਹੁਤ ਵਧੀਆ ਹੈ ਜੀ। ਹਾਂਜੀ, ਮੇਰੀ ਬੇਟੀ ਦੀ ਸਰ, ਮੈਂ ਬਸ ਬਹੁਤਾ ਬੋਲਣਾ ਨਹੀਂ ਚਾਹੁੰਦੀ।
ਇੱਕ ਘਰ ਦਾ ਜਵਾਈ ਹੁੰਦਾ, ਸਾਰਾ ਪਿੰਡ ਕਹਿੰਦਾ ਜਵਾਈ ਆਇਆ। ਭਾਣਜਾ ਹੁੰਦਾ ਤਾਂ ਕਹਿੰਦੇ ਫਲਾਣੇ ਦਾ ਭਾਣਜਾ, ਸਾਡਾ ਵੀ ਭਾਣਜਾ। ਭੈਣ ਪਿੰਡ ਦੀ ਭੈਣ, ਧੀ ਭੈਣ ਨੂੰ ਧੀ ਭੈਣ ਸਮਝਦੇ ਤੇ। ਹੁਣ ਤਾਂ ਗੱਲੇ ਕੁਛ ਨਹੀਂ, ਖਤਮ ਕਰਤੀਆਂ ਸਾਰੇ ਰਿਸ਼ਤੇ।
ਇਸ ਸਮੇਂ ਅਸੀਂ ਪਿੰਡ Manakpur Sharif ਦੇ ਵਿੱਚ ਮੌਜੂਦ ਆ, ਜਿਹੜਾ ਕਿ ਬਲਾਕ ਮਾਜਰੀ ਦੇ ਵਿੱਚ ਪੈਂਦਾ, ਡਿਸਟ੍ਰਿਕਟ ਮੋਹਾਲੀ ਦੇ ਵਿੱਚ ਆਉਂਦਾ। ਇਸ ਪਿੰਡ ਵੱਲੋਂ ਇੱਕ ਮਤਾ ਪਾਇਆ ਗਿਆ। ਇਸ ਮਤੇ ਦੇ ਵਿੱਚ ਇਹ ਕਹਿ ਦਿੱਤਾ ਗਿਆ ਹੈ ਕਿ ਜੇਕਰ ਪਿੰਡ ਦਾ ਕੋਈ ਮੁੰਡਾ ਕੁੜੀ ਜਾਂ ਕਿਤੇ ਵਿਆਹ ਕਰਵਾ ਲੈਂਦਾ, ਆਪਸ ਵਿੱਚ ਹੀ ਭੱਜ ਕੇ ਵਿਆਹ ਹੁੰਦਾ ਹੈ, ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਸੀਆਂ ਵੱਲੋਂ ਮਤਾ ਵੀ ਪਾਇਆ ਗਿਆ। ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨਾਲ ਗੱਲਬਾਤ ਕਰ ਰਹੇ। ਸਰਪੰਚ ਸਾਹਿਬ, ਕੀ ਕਹੋਗੇ, ਇਸ ਮਤੇ ਨੂੰ ਲੈ ਕੇ ਬੜੀ ਚਰਚਾ ਹੈ?
ਸਰ, ਇਹ ਜਿਹੜਾ ਮਤਾ ਪਾਇਆ ਗਿਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਆਪਾਂ ਕਿਸੇ ਇਹ ਪ੍ਰੇਮ ਵਿਆਹ ਦੇ ਖਿਲਾਫ ਮਤਾ ਨਹੀਂ ਪਾਇਆ। ਜਿਹੜਾ ਮਤਾ ਪਾਇਆ ਗਿਆ, ਇਹ ਜਿਹੜੀ ਘਟਨਾ ਹੋਈ ਹੈ, ਇੱਕੋ ਪਰਿਵਾਰ ਦੇ ਚਾਚੀ ਤੇ ਭਤੀਜੀ ਭੱਜ, ਮਤਲਬ ਘਰੋਂ ਨਿਕਲ ਕੇ ਆਪਸ ਵਿੱਚ ਉਹਨਾਂ ਨੇ ਪ੍ਰੇਮ ਵਿਆਹ ਕਰਵਾ ਲਿਆ, ਜੋ ਮੰਨ ਲਓ ਕੋਰਟ ਨੇ ਮਾਨਤਾ ਵੀ ਦੇ ਦਿੱਤੀ ਹੈ। ਪਰ ਜਿਹੜਾ ਸਾਡਾ ਸਮਾਜ ਹੈ, ਉਹ ਇਹੋ ਜਿਹੀਆਂ ਚੀਜ਼ਾਂ ਤੋਂ ਮਤਲਬ ਕਿ ਨਿਖੇਧੀ ਕਰਦਾ। ਤੇ ਦੂਜੀ ਜਿਹੜੀ ਮੇਨ ਮਤਲਬ ਕਿ ਕਾਰਨ ਹੈ, ਇਹ ਆਹਮੋ ਸਾਹਮਣੇ ਪਰਿਵਾਰ ਘਰ ਨੇ, ਤਾਂ ਕਿ ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਕਿਤੇ, ਮਤਲਬ ਕਿ ਇੱਥੇ ਆ ਕੇ ਜਦੋਂ ਆਪਸ ਵਿੱਚ ਰਹਿੰਦੇ ਨੇ, ਕੋਈ ਅਣਖ ਦੀ ਖਾਤਰ ਜਾਂ ਆਪਾਂ ਦੇਖਦੇ ਹੀ ਹਾਂ ਪੰਜਾਬ ਦੇ ਵਿੱਚ ਇੱਦਾਂ ਮਾਹੌਲ ਮਤਲਬ ਕਿ ਖਰਾਬ ਹੁੰਦਾ, ਜਾਂ ਕੋਈ ਇਲੀਗਲ ਕੋਈ ਐਕਸ਼ਨ ਇੱਦਾਂ ਹੋ ਜਾਵੇ ਜਾਂ ਦੋਨੋਂ ਪਰਿਵਾਰਾਂ ਨੂੰ ਕੋਈ ਨੁਕਸਾਨ ਹੋ ਜਾਵੇ, ਤਾਂ ਆਪਾਂ ਮਤਾ ਪਾਇਆ ਕਿ ਦੋਨੋਂ ਉਹ ਮੰਨ ਲਓ ਬੇਟਾ ਤੇ ਬੇਟੀ ਜਿਨ੍ਹਾਂ ਨੇ ਵਿਆਹ ਕਰਾਇਆ, ਮੁੰਡਾ ਤੇ ਕੁੜੀ ਨੇ, ਉਹ ਆਪਸ ਵਿੱਚ ਮੰਨ ਲਓ ਬਾਹਰ ਕਿਤੇ ਵੀ ਰਹਿ ਸਕਦੇ ਆ, ਸਾਨੂੰ ਕੋਈ ਇਸ਼ੂ ਨਹੀਂ, ਪਰ ਪਿੰਡ ਵਿੱਚ ਨਹੀਂ ਆਪਾਂ ਆਉਣ ਦੇਣਾ, ਪਿੰਡ ਬਾਈਕਾਟ ਕਰਦਾ ਕਿਉਂਕਿ ਇਹ ਹਾਂਜੀ ਹਾਂ, ਆਪਾਂ ਨੇੜਲੇ ਤੇੜਲੇ ਦੇ ਜਿਹੜੇ ਪਿੰਡਾਂ ਦੇ ਜਿਹੜੇ ਚਾਰ ਪੰਜ ਸਾਡੇ ਆਲੇ ਦੁਆਲੇ ਵਿਚਰਦੇ ਨੇ, ਉਹਨਾਂ 'ਚ ਵੀ ਆਪਾਂ ਇਹੀ ਲਿਖਿਆ ਮਤੇ ਦੇ ਵਿੱਚ ਵੀ ਨੇੜਲੇ ਪਿੰਡਾਂ ਦੇ ਵਿੱਚ ਵੀ ਉਹਨਾਂ ਦਾ ਬਾਈਕਾਟ ਕੀਤਾ ਜਾਵੇ, ਉੱਥੇ ਨਹੀਂ ਰਹਿਣ ਦਿੱਤਾ ਜਾਵੇਗਾ, ਤਾਂ ਕਿ ਕੋਈ ਜਦੋਂ ਆਪਾਂ ਸੁਭਾਵਿਕ ਜਿਹੀ ਗੱਲ ਹੈ, ਜਦੋਂ ਕੋਈ ਇਦਾਂ ਦੀ ਅਣਹੋਣੀ ਹੋ ਜਾਂਦੀ ਹੈ, ਜਦੋਂ ਆਪਸ ਵਿੱਚ ਮਿਲਦੇ ਆ ਤਾਂ ਟਕਰਾਅ ਦੀ ਸਥਿਤੀ ਨਾ ਪੈਦਾ ਹੋਵੇ, ਜਿਹਦੇ ਕਰਕੇ ਕੋਈ ਇਦਾਂ ਦੀ ਅਣਹੋਣੀ ਹੋ ਜਾਵੇ।
ਪਿੰਡਾਂ ਦੇ ਵਿੱਚ ਵੀ ਰਹਿਣ।
ਸੋ ਇਸ ਕਰਕੇ
ਪਰ ਇੱਥੇ ਦੇ ਸੀਗੇ ਬੱਚੇ, ਕੌਣ ਸੀ ਆਖਿਰਕਾਰ, ਕੀ ਮਾਮਲਾ ਹੋਇਆ ਤਾਂ ਤੁਸੀਂ ਇਹ ਮਤਾ ਜਿਹੜਾ?
ਇਹ ਬੱਚੇ ਮੰਨ ਲਓ ਇੱਕੋ ਪਰਿਵਾਰ ਦੇ ਨੇ, ਆਹਮੋ ਸਾਹਮਣੇ ਘਰ ਨੇ, ਇੱਕੋ ਟੱਬਰ ਦੇ ਨੇ, ਇੱਥੇ ਹੀ ਰਹਿੰਦੇ ਨੇ। ਇਹ ਤਾਂ ਮਤਲਬ ਆਪਾਂ ਨੂੰ ਸਾਰਾ ਇਹ ਮਤਾ ਪਾਉਣਾ ਹੈ। ਇਹਨਾਂ ਦਾ ਬੱਚੇ ਬੇਟਾ ਮੁੰਡਾ ਤੇ ਕੁੜੀ ਦਾ ਆਪਸ ਵਿੱਚ ਚਾਚੀ ਤੇ ਭਤੀਜੀ ਦਾ ਰਿਸ਼ਤਾ ਸੀਗਾ, ਚਾਚਾ ਤੇ ਭਤੀਜੀ ਸੀਗੇ ਆਪਸ ਵਿੱਚ। ਮੰਨ ਲਓ ਚਾਚਾ ਤੇ ਭਤੀਜੀ ਦਾ ਰਿਸ਼ਤਾ ਪਿਓ ਤੇ ਧੀ ਦਾ ਰਿਸ਼ਤਾ ਹੋ ਜਾਂਦਾ ਇੱਕ। ਸੋ
ਲੈ ਕੇ ਮਤੇ ਨੂੰ ਲੈ ਕੇ ਬੜੀ ਚਰਚਾ ਰਹਿੰਦੀ ਹੈ, ਖਾਸ ਕਰਕੇ ਕਾਨੂੰਨੀ ਪੱਖ ਤੌਰ ਤੇ, ਪਰ ਕਾਨੂੰਨ ਤਾਂ ਕਹਿੰਦਾ ਵੀ ਕਿਸੇ ਨੂੰ ਪਿੰਡ 'ਚ ਕੱਢਿਆ ਨਹੀਂ ਜਾ ਸਕਦਾ, ਅਜਿਹਾ ਐਕਸ਼ਨ ਨਹੀਂ ਲਿੱਤਾ ਜਾ ਸਕਦਾ। ਉਹ ਕਿਵੇਂ ਪੱਖ ਤੁਸੀਂ ਦੇਖਦੇ ਹੋ?
ਮੈਂ ਸਮਝਦਾ ਕਿ ਦੇਖੋ ਜੀ, ਜਿਹੜਾ ਆਪਾਂ ਨੇ ਮਤਾ ਪਾਇਆ, ਇਹ ਕਿਸੇ ਨੂੰ ਕੱਢਿਆ ਨਹੀਂ। ਆਲਰੇਡੀ ਉਹ ਬੱਚਾ ਬੇਟਾ ਮੁੰਡਾ ਤੇ ਕੁੜੀ ਆਪੋ ਆਪ ਆਪਣੀ ਮਰਜ਼ੀ ਦੇ ਨਾਲ ਘਰੋਂ ਭੱਜ ਗਏ ਨੇ।
ਤੇ ਬਾਕੀ
ਪੇਰੈਂਟਸ ਨਾਲ ਨੇ, ਉਹ ਪਰਿਵਾਰ ਵੀ ਇੱਕ ਵਾਰ ਦਿਖਾ ਦਿੰਦੇ, ਪਰਿਵਾਰਕ ਮੈਂਬਰ ਨੇ ਜਿਨ੍ਹਾਂ ਕਰਕੇ ਲਿੱਤਾ ਗਿਆ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਹਾਡੇ ਕਰਕੇ ਫੈਸਲਾ, ਆਖਿਰ ਕਿਵੇਂ ਫੈਸਲੇ ਦੇਖਦੇ ਹੋ?
ਫੈਸਲਾ ਬਹੁਤ ਵਧੀਆ ਹੈ। ਜੋ ਬੱਚੇ ਆ, ਜੋ ਅੱਗੇ ਲੋਕੇਸ਼ਨ ਚ ਆ ਰਹੇ ਆ, ਉਹਨਾਂ ਵਾਸਤੇ ਸਹੀ ਹੈ ਜੀ। ਸਾਰੇ ਪਿੰਡ ਦੀ ਸਹਿਮਤੀ ਨਾਲ ਫੈਸਲਾ ਲਿਆ ਗਿਆ ਜੀ।
ਤੁਹਾਡੀ ਬੇਟੀ ਸੀਗੀ?
ਹਾਂ, ਮੇਰੀ ਬੇਟੀ ਦੀ ਜੀ।
ਅੱਛਾ, ਹੁਣ ਤੁਸੀਂ ਇਹ ਫੈਸਲੇ ਨਾਲ ਖੁਸ਼ ਹੋ ਵੀ?
ਹਾਂ ਜੀ, ਖੁਸ਼ ਹੈ, ਇਸ ਫੈਸਲੇ ਖੁਸ਼ ਹੈ ਜੀ। ਹਾਂਜੀ।
ਤੁਸੀਂ ਬੀਬੀ ਆਵਾਜ਼ ਕਿਵੇਂ ਦੇਖਦੇ ਹੋ ਫੈਸਲੇ ਨੂੰ?
ਸਰ, ਇਹ ਫੈਸਲਾ ਬਹੁਤ ਵਧੀਆ ਲਿਆ ਗਿਆ। ਸਾਰੀ ਪਿੰਡ ਕੀ ਭਲਾਈ ਵਾਸਤੇ ਫੈਸਲਾ ਲਿਆ ਗਿਆ ਜੀ। ਅੱਜ ਉਹ ਵੀ ਬੇਟੀਆਂ, ਉਹਨਾਂ ਵਾਸਤੇ ਵੀ ਫੈਸਲਾ ਲਿਆ ਗਿਆ ਜੀ। ਇਹ ਬਹੁਤ ਵਧੀਆ ਹੈ ਜੀ।
ਤੁਹਾਡੀ ਬੇਟੀ ਸੀਗੀ?
ਹਾਂਜੀ, ਮੇਰੀ ਬੇਟੀ ਦੀ। ਸਰ, ਮੈਂ ਬਸ ਬਹੁਤਾ ਬੋਲਣਾ ਨਹੀਂ ਚਾਹੁੰਦੀ।
ਪਰ ਤੁਸੀਂ ਖੁਸ਼ ਸੰਤੁਸ਼ਟ ਹੋ ਫੈਸਲੇ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਸਾਰੇ ਨੂੰ?
ਹਾਂ, ਠੀਕ ਹੈ ਜੀ। ਫੈਸਲਾ ਲਿਆ ਸਰਪੰਚ ਸਾਹਿਬ ਨੇ ਜਿਹੜਾ ਵੀ ਆਉਣੇ ਵਾਲੀ ਬੇਟੀਆਂ ਵਾਸਤੇ ਵੀ ਠੀਕ ਹੈ, ਮਤਲਬ ਕਿ ਆਉਣ ਵਾਲੇ ਬੱਚਿਆਂ ਨੂੰ ਸਭ ਨੂੰ ਪਤਾ ਚੱਲੇ ਵੀ ਹਾਂ ਵੀ ਐਕਣਾ ਹੁੰਦਾ, ਵੀ ਪਿੰਡ ਕੇ ਪਿੰਡ ਵਿੱਚ ਵੀ ਨਾ ਕਰੇ। ਹਾਂ।
ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਇਹ ਅਸੀਂ ਕਰਦੇ ਆਂ, ਗਲਤ ਕਰਦੇ ਆਂ, ਵੀ ਸਾਨੂੰ ਪਿੰਡ 'ਚ ਨਹੀਂ ਰਹਿਣ ਦਿਆ ਜਾਊਗਾ। ਠੀਕ ਹੈ ਜੀ, ਬੱਚੇ ਸੋਚੂਗੇ, ਇਹੋ ਜਿਹਾ ਕਦਮ ਚੱਕੂਗੇ ਤਾਂ ਬੱਚੇ ਸੋਚੂਗੇ ਪਹਿਲੇ। ਅੱਗੇ ਇੱਕ ਘਰ ਦਾ ਜਵਾਈ ਹੁੰਦਾ, ਸਾਰਾ ਪਿੰਡ ਕਹਿੰਦਾ ਜਵਾਈ ਆਇਆ। ਭਾਣਜਾ ਹੁੰਦਾ ਤਾਂ ਕਹਿੰਦੇ ਫਲਾਣੇ ਦਾ ਭਾਣਜਾ, ਸਾਡਾ ਵੀ ਭਾਣਜਾ। ਭੈਣ ਪਿੰਡ ਦੀ ਭੈਣ, ਧੀ ਭੈਣ ਨੂੰ ਧੀ ਭੈਣ ਸਮਝਦੇ ਤੇ। ਹੁਣ ਤਾਂ ਗੱਲੇ ਕੁਛ ਨਹੀਂ, ਖਤਮ ਕਰਤੇ ਆ ਸਾਰੇ ਰਿਸ਼ਤੇ। ਹੁਣ ਚਾਚਾ ਭਤੀਜਾ ਭਤੀਜੀ ਵਿਆਹ ਕਰਾ ਲਵੇ ਤਾਂ ਬਾਅਦ ਵਿੱਚ ਕੀ ਫਰਕ ਰਹਿ ਗਿਆ? ਕੁਛ ਨਾ ਕੁਛ ਤਾਂ ਸ਼ਰਮ ਹੋਣੀ ਚਾਹੀਦੀ ਹੈ। ਇਹ ਗਾਹਾਂ ਨੂੰ ਬੱਚਿਆਂ ਬਾਰੇ ਭਲਾਈ ਹੈ। ਹਾਂਜੀ, ਮਿਲੂਗੀ ਜੀ, ਮਿਲੂਗੀ, ਮਿਲੂਗੀ। ਸਾਡੇ ਬੱਚਿਆਂ ਨੂੰ ਵੀ ਗਾਹਾਂ ਵਾਲਿਆਂ ਨੂੰ ਅਕਲ ਆਊਗੀ ਵੀ ਇਹ ਗਲਤ ਹੈ।
ਪਰਿਵਾਰਕ ਮੈਂਬਰ ਨੇ, ਦੇਖ ਸਕਦੇ ਹੋ ਪਿੰਡ ਵਾਲੇ ਨੇ, ਪਰਿਵਾਰਕ ਮੈਂਬਰ ਨੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਆਖਿਰਕਾਰ ਚਾਚਾ ਤੇ ਭਤੀਜੀ ਜਿਹੜੇ ਨੇ ਆਪਸ ਵਿੱਚ ਜਦ ਵਿਆਹ ਕਰਾਉਂਦੇ ਨੇ, ਆਖਿਰਕਾਰ ਪਿੰਡ ਵਾਸੀ ਫਿਰ ਇਕੱਠੇ ਹੋ ਕੇ ਇਹ ਮਤਾ ਪਾ ਦਿੰਦੇ ਨੇ, ਮਤਾ ਪੇਸ਼ ਕਰਦੇ ਨੇ ਕਿ ਅਜਿਹਾ ਜੇਕਰ ਕੋਈ ਕਰਦਾ ਹੈ ਤਾਂ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ। ਇਹ ਤਸਵੀਰਾਂ ਨੇ ਪਿੰਡ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਪਿੰਡ ਵਾਸੀਆਂ ਦੀ ਦਿਖਾ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਇਹਦੇ ਨਾਲ ਨਾਲ ਇੱਕ ਵਾਰੀ ਇਹ ਮਤਾ ਵੀ ਦਿਖਾ ਦਿੰਦੇ ਹਾਂ। ਇਹਨਾਂ ਦੇ ਹੱਥ ਜਿਹੜੇ ਮਤੇ ਦੀ ਕਾਪੀ ਜਿਹੜੀ ਹੈ ਫੜੀ ਹੋਈ ਹੈ, ਦੇਖ ਸਕਦੇ ਹੋ। ਇਹ ਮਤਾ ਹੈ ਜਿਹੜਾ ਪਿੰਡ ਵਾਸੀਆਂ ਵੱਲੋਂ ਪਾਇਆ ਗਿਆ ਹੈ, ਗ੍ਰਾਮ ਪੰਚਾਇਤ ਜਿਹੜੀ ਆ Manakpur Sharif ਦੀ ਹੈ, ਜਿਨ੍ਹਾਂ ਵੱਲੋਂ ਆਖਿਰਕਾਰ ਇਹਦੇ ਵਿੱਚ ਸਾਫ਼ ਤੌਰ ਤੇ ਸਾਰੀ ਗੱਲ ਜਿਹੜੀ ਉਹ ਦਰਜ ਕੀਤੀ ਗਈ ਹੈ। ਆਖਿਰਕਾਰ ਕਾਨੂੰਨ ਨੂੰ ਵੀ ਮੰਨਦੇ ਆ, ਪਰ ਕਾਨੂੰਨ ਦੇ ਨਾਲ ਨਾਲ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਆਪਸ ਵਿੱਚ ਹੀ Love Marriage ਦੇ ਖਿਲਾਫ ਨਹੀਂ ਹਾਂ, ਪਰ ਜਿਹੜੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਨੇ, ਇਸ ਤਰੀਕੇ ਨਾਲ ਜਿਹੜੇ ਪਿੰਡ ਦੇ ਵਿੱਚ ਮਾਹੌਲ ਸਿਰਜਦੇ ਨੇ, ਉਹਨਾਂ ਲਈ ਇੱਕ ਐਗਜ਼ਾਮਪਲ ਸੈੱਟ ਕਰਨੀ ਜ਼ਰੂਰੀ ਸੀ ਤਾਂ ਕਿ ਮਾਹੌਲ ਖਰਾਬ ਨਾ ਹੋਵੇ। ਮਤਾ ਦੀ ਕਾਪੀ ਆਪਣੇ ਹੱਥ 'ਚ ਫੜੀ ਹੈ, ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ। ਸਰਪੰਚ ਸਾਹਿਬ ਦਾ ਕਹਿਣਾ ਆ ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਇਸ ਨਾਲ ਹੁਣ ਇੱਕ ਨਵੀਂ ਸੇਧ ਆ ਜਿਹੜੀ ਉਹ ਜ਼ਰੂਰ ਆਉਣ ਵਾਲੀ ਨਸਲਾਂ ਨੂੰ ਮਿਲੇਗੀ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.